ਇੱਕ ਬਜ਼ੁਰਗ ਮਹਿਲਾ ਜਿਹਦੇ ਘਰ 'ਚ ਦੋ ਦੋਹਤੀਆਂ ਦਾ ਜਨਮ ਹੋਇਆ ਹੁੰਦਾ ਆ, ਉਹ ਉਹਨਾਂ ਦੇ ਕੁਝ ਡਾਕੂਮੈਂਟਸ ਲੈ ਕੇ ਪੰਚਾਇਤ ਭਵਨ ਜਾਂਦੀ ਹੈ ਤਾਂ ਕਿ ਉਹਨਾਂ ਦਾ ਬਰਥ ਸਰਟੀਫਿਕੇਟ ਹੈ ਜਿਹੜਾ ਉਹ ਬਣ ਸਕੇ। ਤੇ ਜਦੋਂ ਉਹ ਵਾਪਸ ਆਪਣੇ ਘਰ ਪਰਤਦੀ ਹੈ ਤੇ ਘਰ 'ਚ ਕੀ ਵੇਖਦੀ ਹੈ, ਉਹਦੀ ਧੀ ਦੀ ਲਾਸ਼ ਜਿਹੜੀ ਲਹੂ ਲੁਹਾਨ ਹੋਈ ਹੁੰਦੀ ਹੈ। ਤੇ ਜਦੋਂ ਉਹ ਦੂਜੇ ਪਾਸੇ ਨਿਗਾਹ ਮਾਰਦੀ ਹੈ ਤਾਂ ਉੱਥੇ ਉਹਦੀਆਂ ਜਿਹੜੀਆਂ ਦੋ ਨਵਜਨਮੀਆਂ, ਜਿਨ੍ਹਾਂ ਦੀ ਉਮਰ ਮਹਿਜ਼ 17 ਦਿਨ ਦੀ ਹੀ ਸੀਗੀ, ਉਹਨਾਂ ਨੂੰ ਵੀ ਕਿਸੇ ਨੇ ਬੜੀ ਹੀ ਬੇਰਹਿਮੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਸੀਗਾ। ਹੁਣ ਕਿਹਦੀ ਇੰਨੀ ਗਹਿਰੀ ਦੁਸ਼ਮਣੀ ਰਹੀ ਹੋਏਗੀ ਇਸ ਪਰਿਵਾਰ ਦੇ ਨਾਲ ਜੋ ਛੋਟੀਆਂ ਨਵਜਨਮੀਆਂ ਬੱਚੀਆਂ ਨੂੰ ਵੀ ਉਹਨਾਂ ਨੇ ਨਹੀਂ ਬਖਸ਼ਿਆ। ਹੁਣ ਜਦੋਂ ਬਜ਼ੁਰਗ ਮਹਿਲਾ ਇਹ ਸਭ ਵੇਖਦੀ ਹੈ ਤਾਂ ਉਹਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਉਹਨੂੰ ਸਮਝ ਹੀ ਨਹੀਂ ਸੀ ਆ ਰਿਹਾ ਕਿ ਜਿਨ੍ਹਾਂ ਨੂੰ ਹਾਲੇ ਕੁਝ ਮਿੰਟ ਪਹਿਲਾਂ ਹੀ ਉਹ ਘਰ 'ਚ ਬਿਲਕੁਲ ਸਹੀ ਸਲਾਮਤ ਛੱਡ ਕੇ ਗਈ ਸੀ ਤੇ ਇੰਨੇ ਕੁ ਸਮੇਂ ਦੇ ਵਿੱਚ ਹੀ ਕੀ ਐਵੇਂ ਦਾ ਹੋ ਗਿਆ ਜੋ ਇਹਨਾਂ ਨੂੰ ਕਿਸੇ ਨੇ ਜਾਨੋਂ ਮਾਰ ਮੁਕਾਇਆ। ਹੁਣ ਉਹ ਕੀ ਕਰਦੀ ਹੈ, ਆਪਣੇ ਹੋਸ਼ ਸੰਭਾਲਦੀ ਹੈ ਤੇ ਥਾਣੇ ਵੱਲ ਜਾਂਦੀ ਹੈ। ਤੇ ਜਦੋਂ ਥਾਣੇ ਜਾ ਕੇ ਸਾਰੀ ਗੱਲ ਦੱਸਦੀ ਹੈ ਤਾਂ ਪੁਲਿਸ ਹੈ ਜਿਹੜੀ ਉਹ ਕੇਸ ਦੀ ਇਨਵੈਸਟੀਗੇਸ਼ਨ ਕਰਦੀ ਹੈ, ਪਰ ਕਾਤਲ ਉਹਨਾਂ ਦੇ ਹੱਥੋਂ ਬਚ ਨਿਕਲਦੇ ਹੈ। ਤੇ ਫਿਰ ਇਸ ਕੇਸ ਦੇ ਵਿੱਚ ਜਿਹੜਾ ਨਵਾਂ ਮੋੜ ਆਉਂਦਾ ਉਹ ਆਉਂਦਾ 20 ਸਾਲ ਬਾਅਦ। 20 ਸਾਲ ਬਾਅਦ ਕਿਵੇਂ ਪੁਲਿਸ AI ਦੀ ਮਦਦ ਦੇ ਨਾਲ ਕਾਤਲ ਤੱਕ ਪਹੁੰਚਦੀ ਹੈ ਤੇ ਦੋਸ਼ੀਆਂ ਨੂੰ ਹੈ ਜਿਹੜਾ ਉਹ ਸਜ਼ਾ ਹੁੰਦੀ ਹੈ। ਕਹਾਣੀ ਵੱਲ ਅੱਗੇ ਵਧੀਏ, ਪਰ ਉਸ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਇਸ ਕਹਾਣੀ ਦੀ ਸ਼ੁਰੂਆਤ ਹੁੰਦੀ ਹੈ ਕੇਰਲ ਇੱਕ ਸਟੇਟ ਆ, ਉੱਥੋਂ ਦੀ ਇੱਕ ਡਿਸਟ੍ਰਿਕਟ ਪੈਂਦੀ ਹੈ ਕੋੱਲਮ, ਉੱਥੋਂ ਦੀ ਇਹ ਕਹਾਣੀ ਹੈ। ਉੱਥੇ ਇੱਕ ਪਰਿਵਾਰ ਰਹਿੰਦਾ ਹੈ ਜਿਹਦੇ ਵਿੱਚ ਇੱਕ ਬਜ਼ੁਰਗ ਮਹਿਲਾ ਹੁੰਦੀ ਹੈ ਜਿਹਦਾ ਨਾਮ ਹੁੰਦਾ ਹੈ ਸੰਥਨੰਮਾ, ਤੇ ਇਹ ਆਪਣੀ ਇੱਕ ਬੇਟੀ ਦੇ ਨਾਲ ਇੱਕ ਘਰ 'ਚ ਰਹਿੰਦੇ ਹੁੰਦੇ ਆ। ਇਹਨਾਂ ਦੀ ਬੇਟੀ ਦਾ ਨਾਮ ਹੁੰਦਾ ਆ ਰੰਜਨੀ। ਰੰਜਨੀ ਦੀ ਉਮਰ ਹੁੰਦੀ ਹੈ 20 ਸਾਲ ਤੇ ਇਹ ਆਪਣੇ ਪਰਿਵਾਰ 'ਚ, ਇਹਨਾਂ ਦੇ ਪਰਿਵਾਰ 'ਚ ਇਹੀ ਦੋਨੋਂ ਸੀਗੀਆਂ, ਕਿਉਂਕਿ ਜਿਹੜਾ ਇਹ ਰੰਜਨੀ ਦਾ ਪਿਤਾ ਹੁੰਦਾ ਆ ਉਹਨੂੰ ਕਿਸੇ ਹੋਰ ਲੇਡੀਜ਼ ਦੇ ਨਾਲ ਪਿਆਰ ਹੋ ਜਾਂਦਾ ਆ ਤਾਂ ਉਹ ਇਹਨਾਂ ਨੂੰ ਘਰੋਂ ਕੱਢ ਦਿੰਦਾ ਆ ਤਾਂ ਉਹਦੇ ਨਾਲ ਹੈ ਜਿਹੜਾ ਉਹ ਵਿਆਹ ਕਰਵਾ ਲੈਂਦਾ ਆ। ਹੁਣ ਇਹ ਦੋਨੋਂ ਮਾਵਾਂ ਧੀਆਂ ਇੱਕ ਘਰ 'ਚ ਰਹਿੰਦੀਆਂ ਸੀਗੀਆਂ। ਹੁਣ ਕੀ ਹੁੰਦਾ ਹੈ, ਜਿਹੜੇ ਘਰ 'ਚ ਰਹਿੰਦੀਆਂ ਸੀਗੀਆਂ ਇਹਨਾਂ ਦੇ ਗੁਆਂਢ ਵਿੱਚ ਹੀ ਇੱਕ ਮੁੰਡਾ ਸੀਗਾ ਜਿਹਦਾ ਨਾਮ ਹੁੰਦਾ ਆ ਡੇਵਿਲ ਕੁਮਾਰ। ਤੇ ਜਿਹੜਾ ਡੇਵਿਲ ਕੁਮਾਰ ਹੁੰਦਾ ਆ ਇਹ ਪੰਜਾਬ ਪਠਾਨਕੋਟ 'ਚ ਇੱਕ ਫੌਜੀ ਹੁੰਦਾ ਆ। ਹੁਣ ਜਦੋਂ ਰੰਜਨੀ ਤੇ ਡੈਵਿਲ ਇੱਕ ਦੂਜੇ ਨੂੰ ਪਹਿਲੀ ਵਾਰੀ ਵੇਖਦੇ ਆ ਤਾਂ ਇਹਨਾਂ ਨੂੰ ਪਹਿਲੀ ਨਜ਼ਰ 'ਚ ਇੱਕ ਦੂਸਰੇ ਦੇ ਨਾਲ ਪਿਆਰ ਹੋ ਜਾਂਦਾ ਆ। ਹੌਲੀ ਹੌਲੀ ਇਹਨਾਂ ਦੀਆਂ ਨਜ਼ਦੀਕੀਆਂ ਵਧਣੀਆਂ ਸ਼ੁਰੂ ਹੋ ਜਾਂਦੀਆਂ ਆ ਤੇ ਇਹ ਹੈ ਜਿਹੜਾ ਇੱਕ ਨਜਾਇਜ਼ ਰਿਸ਼ਤੇ ਦੇ ਵਿੱਚ ਆ ਜਾਂਦੇ ਆ। ਹੁਣ ਜਦੋਂ ਵੀ ਡੈਵਿਲ ਆਪਣੇ ਘਰ ਛੁੱਟੀ ਆਉਂਦਾ ਤਾਂ ਇਹ ਦੋਨੋਂ ਇੱਕ ਦੂਸਰੇ ਨੂੰ ਜ਼ਰੂਰ ਮਿਲਦੇ। ਹੁਣ ਇੱਦਾਂ ਹੀ ਸਮਾਂ ਬੀਤ ਰਿਹਾ ਸੀਗਾ। ਹੁਣ ਕੀ ਹੁੰਦਾ ਆ, ਇੱਕ ਦਿਨ ਰੰਜਨੀ ਨੂੰ ਪਤਾ ਚੱਲਦਾ ਆ ਕਿ ਮੈਂ ਪ੍ਰੈਗਨੈਂਟ ਆ, ਪਰ ਜਦੋਂ ਉਹਨੂੰ ਪਤਾ ਚੱਲਦਾ ਹੈ ਉਦੋਂ 5 ਮਹੀਨੇ ਦਾ ਸਮਾਂ ਹੋ ਚੁੱਕਿਆ ਸੀਗਾ। ਹੁਣ ਜਦੋਂ ਡੈਵਿਲ ਉਦੋਂ ਜਦੋਂ ਛੁੱਟੀ ਆਉਂਦਾ ਹੈ ਤਾਂ ਉਹ ਡੈਵਿਲ ਨੂੰ ਦੱਸਦੀ ਹੈ ਕਿ ਮੈਂ ਪ੍ਰੈਗਨੈਂਟ ਹਾਂ। ਉਹ ਖੁਸ਼ੀ-ਖੁਸ਼ੀ ਦੱਸਦੀ ਹੈ, ਉਹਨੂੰ ਲੱਗ ਰਿਹਾ ਸੀਗਾ ਕਿ ਹੁਣ ਸਾਡਾ ਰਿਸ਼ਤਾ ਜਿਹੜਾ ਹੋਰ ਵੀ ਮਜ਼ਬੂਤ ਹੋ ਜਾਏਗਾ। ਜਦੋਂ ਡੈਵਿਲ ਨੂੰ ਪਤਾ ਚੱਲੇਗਾ ਕਿ ਮੈਂ ਪ੍ਰੈਗਨੈਂਟ ਆ ਤਾਂ ਉਹ ਬਹੁਤ ਖੁਸ਼ ਹੋਏਗਾ ਤੇ ਮੇਰੇ ਨਾਲ ਹੁਣ ਇਹ ਜਿਹੜਾ ਉਹ ਵਿਆਹ ਕਰਵਾ ਲੇਗਾ। ਤੇ ਜਦੋਂ ਡੈਵਿਲ ਨੂੰ ਦੱਸਦੀ ਹੈ ਤਾਂ ਡੈਵਿਲ ਨੂੰ ਬਹੁਤ ਗੁੱਸਾ ਆਉਂਦਾ ਆ। ਉਹ ਕਹਿੰਦਾ ਹੈ ਕਿ ਤੂੰ ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ? ਤੇ ਹੁਣ ਉਹ ਜਦੋਂ ਗੁੱਸਾ ਕਰਦਾ, ਉਹਨੂੰ ਕਹਿੰਦਾ ਹੈ ਕਿ ਮੈਂ ਬੱਚਾ ਨਹੀਂ ਰੱਖਣਾ ਚਾਹੁੰਦਾ, ਇਸ ਬੱਚੇ ਨੂੰ ਹੈ ਜਿਹੜਾ ਉਹ ਅਬੋਰਟ ਕਰਵਾ ਦੇ। ਪਰ ਉਹ ਉਹਦੀ ਗੱਲ ਨਹੀਂ ਮੰਨਦੀ। ਉਹ ਕਹਿੰਦੀ ਹੈ ਕਿ ਨਹੀਂ, ਮੈਂ ਇਸ ਬੱਚੇ ਨੂੰ ਹੈ ਜਿਹੜਾ ਉਹ ਅਬੋਰਟ ਨਹੀਂ ਕਰਵਾਵਾਂਗੀ, ਮੈਂ ਬੱਚੇ ਨੂੰ ਰੱਖਾਂਗੀ, ਮੈਂ ਇਹਨੂੰ ਜਨਮ ਦਿਆਂਗੀ। ਪਰ ਡੈਵਿਲ ਹੈ ਜਿਹੜਾ ਉਹਦੇ ਨਾਲ ਨਾਰਾਜ਼ ਹੋ ਜਾਂਦਾ ਆ ਤੇ ਵਾਪਸ ਹੈ ਜਿਹੜਾ ਉਹ ਡਿਊਟੀ ਤੇ ਚਲਾ ਜਾਂਦਾ ਆ। ਹੁਣ ਇਸ ਤੋਂ ਬਾਅਦ ਜਿਹੜੀ ਰੰਜਨੀ ਉਹ ਆਪਣੀ ਮਾਂ ਸੰਥਨੰਮਾ ਨੂੰ ਦੱਸਦੀ ਹੈ ਕਿ ਮੈਂ ਪ੍ਰੈਗਨੈਂਟ ਆ। ਹੁਣ ਉਹਦੀ ਮਾਂ ਪਹਿਲਾਂ ਤਾਂ ਉਹ 'ਤੇ ਗੁੱਸਾ ਕਰਦੀ ਹੈ, ਫਿਰ ਉਹਨੂੰ ਸਮਝਾਉਂਦੀ ਹੈ ਕਿ ਇਹ ਬੱਚਾ ਜਿਹੜਾ ਆਉਣ ਵਾਲਾ ਇਹ ਤੇਰੇ ਲਈ ਠੀਕ ਨਹੀਂ, ਤੂੰ ਇਹ ਬੱਚੇ ਨੂੰ ਹੈ ਜਿਹੜਾ ਉਹ ਗਿਰਾ ਦੇ, ਕਿਉਂਕਿ ਤੇਰੇ ਅੱਗੇ ਤੇਰਾ ਸਾਰਾ ਫਿਊਚਰ ਪਿਆ ਆ ਤੇ ਉੱਪਰੋਂ ਜਿਹਦਾ ਤੂੰ ਬੱਚਾ ਦੱਸ ਰਹੀ ਆ ਉਹ ਬੱਚੇ ਨੂੰ ਅਪਣਾਉਣ ਤੋਂ ਇਨਕਾਰ ਕਰ ਰਿਹਾ ਆ। ਪਰ ਜਿਹੜੀ ਇਹ ਰੰਜਨੀ ਸੀਗੀ, ਇਹ ਆਪਣੀ ਜਿੱਦ 'ਤੇ ਅੜੀ ਹੋਈ ਸੀਗੀ ਕਿ ਨਹੀਂ, ਮੈਂ ਬੱਚੇ ਨੂੰ ਹੈ ਜਿਹੜਾ ਉਹ ਦੁਨੀਆ 'ਤੇ ਲੈ ਕੇ ਆਵਾਂਗੀ। ਹੁਣ ਇੱਕ ਮਾਂ ਸੀਗੀ ਉਹਦੇ ਨਾਲ ਇਕੱਲੀ, ਉਹ ਹੁਣ ਉਹਦੀ ਗੱਲ ਨਾ ਮੰਨੇ ਤਾਂ ਕੀ ਕਰੇ? ਹੁਣ ਉਹਨੂੰ ਆਪਣੀ ਧੀ ਦੀ ਹੈ ਜਿਹੜੀ ਉਹ ਗੱਲ ਮੰਨਣੀ ਹੀ ਪੈਂਦੀ ਹੈ। ਹੁਣ ਵੇਖਦੇ ਵੇਖਦਿਆਂ 9 ਮਹੀਨੇ ਦਾ ਸਮਾਂ ਨਿਕਲ ਜਾਂਦਾ ਆ ਤੇ ਹੁਣ ਇੱਕ ਦਿਨ ਜਿਹੜੀ ਇਹ ਰੰਜਨੀ ਸੀਗੀ, ਇਹ ਹੌਸਪੀਟਲ 'ਚ ਜਾ ਕੇ ਐਡਮਿਟ ਹੋ ਜਾਂਦੀ ਹੈ। ਤੇ ਜਦੋਂ ਹੌਸਪੀਟਲ 'ਚ ਐਡਮਿਟ ਹੁੰਦੀ ਹੈ ਤਾਂ ਉਸ ਟਾਈਮ ਇਹਨਾਂ ਦੀ ਮੁਲਾਕਾਤ ਅਨੀਲ ਨਾਮ ਦੇ ਇੱਕ ਸ਼ਖਸ ਦੇ ਨਾਲ ਹੁੰਦੀ ਹੈ, ਜੋ ਦੱਸਦਾ ਹੈ ਕਿ ਜਿੱਥੋਂ ਦੇ ਤੁਸੀਂ ਰਹਿਣ ਵਾਲੇ ਹੋ ਉੱਥੋਂ ਦਾ ਹੀ ਮੈਂ ਰਹਿਣ ਵਾਲਾ ਹਾਂ। ਹੁਣ ਇਹ ਆਪਸ 'ਚ ਗੱਲਾਂ ਬਾਤਾਂ ਕਰਨੀਆਂ ਸ਼ੁਰੂ ਕਰਦੇ ਆ। ਹੁਣ ਸੰਥਨੰਮਾ ਨੂੰ ਜਿਹੜੀ ਚੀਜ਼ ਦੀ ਲੋੜ ਹੁੰਦੀ, ਕਿਉਂਕਿ ਉਹ ਹੁਣ ਬਜ਼ੁਰਗ ਸੀਗੀ, ਤਾਂ ਹੁਣ ਜਿਹੜੀ ਚੀਜ਼ ਦੀ ਲੋੜ ਹੁੰਦੀ ਉਹਨਾਂ ਨੂੰ ਲਿਆ ਕੇ ਦਿੰਦਾ ਹੌਸਪੀਟਲ 'ਚ। ਹੁਣ ਇੱਦਾਂ ਹੀ ਵੇਖਦਿਆਂ ਵੇਖਦਿਆਂ ਦਿਨ ਨਿਕਲ ਰਹੇ ਸੀਗੇ। ਤਾਂ ਹੁਣ ਡਾਕਟਰ ਕਹਿੰਦੇ ਆ ਇੱਕ ਦਿਨ ਕਿ ਜਿਹੜੀ ਰੰਜਨੀ ਹੈ ਉਹਦੇ 2 ਜੁੜਵਾ ਬੱਚੇ ਹੈ ਤੇ ਹੁਣ ਇਹਦਾ ਹੈ ਜਿਹੜਾ ਉਹ ਸੀ ਸੈਕਸ਼ਨ ਹੋਏਗਾ। ਹੁਣ ਅਨੀਲ ਕਹਿੰਦਾ ਆ ਕਿ ਜਿੰਨੇ ਵੀ ਖੂਨ ਦੀ ਲੋੜ ਪਏਗੀ ਉਹ ਮੈਂ ਦੇਵਾਂਗਾ ਰੰਜਨੀ ਨੂੰ, ਕਿਉਂਕਿ ਇਹਨਾਂ ਦਾ ਬਲੱਡ ਗਰੁੱਪ ਸੀਗਾ ਜਿਹੜਾ ਉਹ ਸੇਮ ਹੁੰਦਾ ਆ। ਹੁਣ ਇੱਦਾਂ ਹੀ ਉਹ 2 ਬੱਚੀਆਂ ਨੂੰ ਜਨਮ ਦਿੰਦੀ ਹੈ। 2 ਬੱਚਿਆਂ ਨੂੰ ਜਨਮ ਦੇ ਕੇ ਜਦੋਂ ਹੌਸਪੀਟਲ 'ਚ ਉਹਨੇ ਘਰ ਜਾਣਾ ਹੁੰਦਾ ਆ, ਉਸ ਤੋਂ ਪਹਿਲਾਂ ਹੀ ਅਨੀਲ ਹੈ ਜਿਹੜਾ ਉਹ ਸੰਥਨੰਮਾ ਨੂੰ ਕਹਿੰਦਾ ਆ ਕਿ ਜਿੱਥੇ ਤੁਸੀਂ ਪਹਿਲਾਂ ਰਹਿੰਦੇ ਸੀਗੇ ਤੁਸੀਂ ਉੱਥੇ ਹੁਣ ਨਾ ਜਾਓ, ਮੈਂ ਤੁਹਾਡੇ ਲਈ ਇੱਕ ਕਿਰਾਏ ਦੇ ਘਰ ਦਾ ਇੰਤਜ਼ਾਮ ਕਰ ਦਾਂਗਾ, ਕਿਉਂਕਿ ਅਗਰ ਤੁਸੀਂ ਉੱਥੇ ਜਾਓਗੇ ਤਾਂ ਲੋਕੀ ਤਾਂ ਤੁਹਾਨੂੰ ਪਹਿਲਾਂ ਹੀ ਗੱਲਾਂ ਕਰਦੇ ਆ, ਤੁਹਾਨੂੰ ਹੋਰ ਪਰੇਸ਼ਾਨ ਕਰਨਗੇ। ਹੁਣ ਨਵਜਨਮੀਆਂ ਬੱਚੀਆਂ ਤੁਹਾਡੇ ਨਾਲ ਆ, ਤਾਂ ਹੁਣ ਇਸ ਟਾਈਮ ਹੈ ਜਿਹੜਾ ਇਹਨੂੰ ਸਟ੍ਰੈਸ ਨਾ ਦਿਓ ਤੁਸੀਂ। ਤਾਂ ਹੁਣ ਉਹ ਰਾਜ਼ੀ ਹੋ ਜਾਂਦੀ ਆ, ਉਹ ਕਹਿੰਦੀ ਆ ਕਿ ਠੀਕ ਆ। ਹੁਣ ਜਿਹੜਾ ਅਨੀਲ ਆ ਇਹਨਾਂ ਲਈ ਇੱਕ ਘਰ ਦਾ ਅਰੇਂਜਮੈਂਟ ਕਰਦਾ ਆ। ਹੁਣ ਇਹ ਉੱਥੇ ਕਿਰਾਏ ਦੇ ਘਰ 'ਚ ਹੀ ਜਾਂਦੇ ਆ, ਸਿੱਧਾ ਉੱਧਰ ਹੀ ਸ਼ਿਫਟ ਹੁੰਦੇ ਆ। ਹੁਣ ਬੱਚਿਆਂ ਨੂੰ ਲੈ ਕੇ ਰੰਜਨੀ ਤੇ ਉਹਦੀ ਮਾਂ ਨਵੇਂ ਘਰ 'ਚ ਆ ਜਾਂਦੇ ਆ। ਹੁਣ ਇਸ ਤੋਂ ਬਾਅਦ ਇਹਨਾਂ ਦਾ ਅਗਲਾ ਸਟੈਪ ਇਹੀ ਸੀਗਾ ਕਿ ਜਿਹੜਾ ਡੈਵਿਲ ਆ ਉਹਨਾਂ ਬੱਚਿਆਂ ਨੂੰ ਅਪਣਾਉਣ ਤੋਂ ਹੈ ਜਿਹੜਾ ਉਹ ਮਨਾ ਕਰ ਰਿਹਾ ਹੈ, ਬੱਚੀਆਂ ਹੈ ਵੀ ਉਹਦੀਆਂ ਆ, ਤੇ ਹੁਣ ਕਿਉਂ ਨਾ ਇਹਨਾਂ ਦਾ DNA test ਕਰਵਾਇਆ ਜਾਏ ਤੇ ਉਸ ਤੋਂ ਬਾਅਦ ਲੀਗਲ ਜਿਹੜਾ ਲੜਾਈ ਹੈ ਉਹਦੇ ਨਾਲ ਲੜੀ ਜਾਏ। ਹੁਣ ਇਹ ਕੀ ਕਰਦੀਆਂ ਆ, ਕੇਰਲਾ ਦੀ ਜਿਹੜੀ ਵੂਮਨ ਕਮਿਸ਼ਨ ਆ ਉੱਥੇ ਜਾਂਦੀਆਂ ਆ ਤੇ ਉੱਥੇ ਜਾ ਕੇ ਜਿਹੜਾ ਡੈਵਿਲ ਨੂੰ ਇੱਕ ਨੋਟਿਸ ਭੇਜਿਆ ਜਾਂਦਾ ਆ DNA test ਦੇ ਲਈ।
ਤਾਂ ਹੁਣ ਡੈਵਿਲ ਹੈ ਜਿਹੜਾ ਉਹ ਬਹੁਤ ਪਰੇਸ਼ਾਨ ਹੋ ਚੁੱਕਿਆ ਸੀਗਾ ਕਿ ਮੈਂ ਕਰਾਂ ਤੇ ਕੀ ਕਰਾਂ। ਹੁਣ ਇੱਧਰ ਦੂਜੇ ਪਾਸੇ ਜਿਹੜਾ ਅਨੀਲ ਸੀਗਾ, ਉਹ ਇਹਨਾਂ ਦੇ ਨਾਲ ਇਸ ਲੜਾਈ ਦੇ ਵਿੱਚ ਮੋਢੇ ਦੇ ਨਾਲ ਮੋਢਾ ਜੋੜ ਕੇ ਖੜ੍ਹਾ ਸੀਗਾ। ਉਹ ਕਹਿੰਦਾ ਸੀਗਾ ਕਿ ਮੈਂ ਤੁਹਾਡੀ ਪੂਰੀ ਮਦਦ ਕਰਾਂਗਾ, ਇਹਨਾਂ ਬੱਚਿਆਂ ਨੂੰ ਇਹਨਾਂ ਦੇ ਪਿਓ ਦੇ ਨਾਲ ਮੈਂ ਮਿਲਾ ਕੇ ਹੀ ਰਵਾਂਗਾ। ਤਾਂ ਹੁਣ ਜਿਹੜੀ ਸੰਥਨੰਮਾ ਸੀਗੀ ਤੇ ਰੰਜਨੀ ਸੀਗੀ, ਉਹ ਬਹੁਤ ਖੁਸ਼ ਸੀਗੀਆਂ ਕਿ ਇਹ ਕੋਈ ਰੱਬ ਦਾ ਜੀ ਹੈ ਜੋ ਇਹਨਾਂ ਦੀ ਮਦਦ ਕਰਨ ਦੇ ਲਈ ਆਪ ਆਇਆ ਅੱਗੇ। ਪਰ ਉਹਨਾਂ ਨੂੰ ਵਿਚਾਰੀਆਂ ਨੂੰ ਇਹ ਨਹੀਂ ਸੀ ਪਤਾ ਕਿ ਜਿਹੜਾ ਇਹ ਅਨੀਲ ਨਾਮ ਦਾ ਸ਼ਖਸ ਆ, ਇਹ ਡੈਵਿਲ ਦਾ ਹੀ ਦੋਸਤ ਆ, ਇਹ ਵੀ ਇੱਕ ਫੌਜੀ ਹੀ ਹੈ ਜੋ ਇਹਨਾਂ ਦੇ ਹਰ ਇੱਕ ਮੂਮੈਂਟ 'ਤੇ ਨਜ਼ਰ ਰੱਖਣ ਦੇ ਲਈ ਆਇਆ ਹੋਇਆ ਇਹਨਾਂ ਕੋਲ। ਹੁਣ ਇਸ ਤੋਂ ਬਾਅਦ ਕੀ ਹੁੰਦਾ ਆ, ਥੋੜ੍ਹੇ ਦਿਨ ਬੀਤਦੇ ਆ ਤੇ ਦਿਨ ਆਉਂਦਾ ਆ 10 ਫਰਵਰੀ 2006 ਦਾ। ਹੁਣ ਉਸ ਦਿਨ ਇਹ ਜਿਹੜਾ ਅਨੀਲ ਆ, ਸੰਥਨੰਮਾ ਦੇ ਘਰ ਆਉਂਦਾ ਆ, ਰੰਜਨੀ ਦੇ ਨਾਲ ਬੈਠ ਕੇ ਗੱਲਬਾਤ ਕਰਦਾ ਆ ਤੇ ਸੰਥਨੰਮਾ ਨੂੰ ਕਹਿੰਦਾ ਹੈ ਕਿ ਤੁਸੀਂ ਇਹਨਾਂ ਬੱਚਿਆਂ ਦੇ ਜਿਹੜੇ ਡਾਕੂਮੈਂਟਸ ਆ ਉਹ ਲੈ ਕੇ ਪੰਚਾਇਤ ਭਵਨ ਜਾਓ ਤੇ ਇਹਨਾਂ ਦੇ ਜਿਹੜਾ ਬਰਥ ਸਰਟੀਫਿਕੇਟ ਆ ਆਪਾਂ ਉਹ ਬਣਵਾਈਏ। ਤਾਂ ਹੁਣ ਜਿਹੜੀ ਸੰਥਨੰਮਾ ਸੀਗੀ ਉਹਦੀਆਂ ਗੱਲਾਂ 'ਚ ਆ ਜਾਂਦੀ ਹੈ ਤੇ ਡਾਕੂਮੈਂਟਸ ਲੈ ਕੇ ਜਿਹੜਾ ਉਹ ਉੱਥੇ ਚਲੀ ਜਾਂਦੀ ਹੈ ਤੇ ਅਨੀਲ ਉਹਨੂੰ ਛੱਡ ਕੇ ਵੀ ਆਉਂਦਾ ਆ ਤੇ ਉਹਨੂੰ ਕਹਿੰਦਾ ਆ ਕਿ ਤੁਸੀਂ ਇੱਥੋਂ ਹੋ ਆਓ ਤੇ ਫਿਰ ਮੈਂ ਸ਼ਾਮੀ ਆਣ ਕੇ ਤੁਹਾਨੂੰ ਤੁਹਾਡੇ ਘਰ ਮਿਲਾਂਗਾ। ਤੇ ਹੁਣ ਸੰਥਨੰਮਾ ਕਹਿੰਦੀ ਹੈ ਕਿ ਠੀਕ ਆ। ਹੁਣ ਉਹਨੂੰ ਤਾਂ ਇਹੀ ਲੱਗ ਰਿਹਾ ਸੀਗਾ ਕਿ ਅਨੀਲ ਆਪਣੇ ਘਰ ਚਲਾ ਗਿਆ ਆ, ਪਰ ਉਹਨੂੰ ਇਹ ਨਹੀਂ ਸੀ ਪਤਾ ਕਿ ਉਹਦੀ ਪਿੱਠ ਪਿੱਛੇ ਕੀ ਹੋਣ ਜਾ ਰਿਹਾ ਆ। ਹੁਣ ਉਧਰੋਂ ਡੈਵਿਲ ਵੀ ਹੈ ਜਿਹੜਾ ਉਹ ਛੁੱਟੀ ਆਇਆ ਹੋਇਆ ਸੀਗਾ ਆਪਣੇ ਘਰ। ਹੁਣ ਇਹ ਦੋਨੋਂ ਜਣੇ ਮਿਲ ਕੇ ਰੰਜਨੀ ਦੇ ਘਰ ਜਾਂਦੇ ਆ ਤੇ ਜਾ ਕੇ ਉੱਥੇ ਜਦੋਂ ਵੇਖਦੇ ਆ ਕਿ ਰੰਜਨੀ ਆਪਣੀਆਂ ਬੱਚਿਆਂ ਦੇ ਨਾਲ ਜਿਹੜੀ ਬੈੱਡ 'ਤੇ ਪਈ ਹੋਈ ਹੈ ਤੇ ਹੁਣ ਉਹ ਚਾਕੂ ਕੱਢਦੇ ਆ, ਚਾਕੂ ਦੇ ਨਾਲ ਰੰਜਨੀ 'ਤੇ ਲਗਾਤਾਰ ਅਣਗਿਣਤ ਵਾਰ ਕਰਦੇ ਆ ਤੇ ਉਸ ਤੋਂ ਬਾਅਦ ਜਿਹੜੀਆਂ ਉਹ ਦੋ ਮਾਸੂਮ ਬੱਚੀਆਂ ਸੀਗੀਆਂ ਜਿਨ੍ਹਾਂ ਨੇ ਹਾਲੇ ਦੁਨੀਆ ਵੇਖਣੀ ਸੀਗੀ, ਉਹਨਾਂ 'ਤੇ ਵੀ ਇਹ ਜਿਹੜਾ ਉਹ ਚਾਕੂ ਦੇ ਨਾਲ ਵਾਰ ਕਰਕੇ ਉਹਨਾਂ ਨੂੰ ਵੀ ਮੌਤ ਦੇ ਘਾਟ ਉਤਾਰ ਦਿੰਦੇ ਆ ਤੇ ਉੱਥੋਂ ਫਰਾਰ ਹੋ ਜਾਂਦੇ ਆ। ਹੁਣ ਇਸ ਤੋਂ ਬਾਅਦ ਸੰਥਨੰਮਾ ਜਦੋਂ ਘਰ ਆਉਂਦੀ ਹੈ ਤੇ ਘਰ ਦਾ ਮੰਜ਼ਰ ਵੇਖਦੀ ਹੈ ਤਾਂ ਉਹ ਹੈਰਾਨ ਰਹਿ ਜਾਂਦੀ ਹੈ। ਹੁਣ ਇਸ ਤੋਂ ਬਾਅਦ ਉਹ ਪੁਲਿਸ ਨੂੰ ਦੱਸਦੀ ਹੈ ਕਿ ਉਹਨੂੰ ਡੈਵਿਲ 'ਤੇ ਹੀ ਸ਼ੱਕ ਆ, ਕਿਉਂਕਿ ਉਹੀ ਇਹਨਾਂ ਬੱਚਿਆਂ ਦਾ ਪਿਓ ਸੀਗਾ ਤੋਂ ਇਹਨਾਂ ਨੂੰ ਅਪਣਾਉਣ ਤੋਂ ਹੈ ਜਿਹੜਾ ਉਹ ਮਨਾ ਕਰ ਰਿਹਾ ਸੀਗਾ ਵਾਰ-ਵਾਰ। ਤਾਂ ਹੁਣ ਇਹ ਜਿਹੜਾ ਉਹ ਡੈਵਿਲ ਜਿੱਥੇ ਪੋਸਟਿੰਗ ਸੀਗੀ ਉਹਦੀ ਉੱਥੇ ਪਤਾ ਕੀਤਾ ਜਾਂਦਾ, ਉਹ ਤੋਂ ਕਹਿੰਦੇ ਆ ਕਿ ਉਹ ਤਾਂ ਛੁੱਟੀ 'ਤੇ ਗਿਆ ਹੋਇਆ ਆ। ਤੇ ਹੁਣ ਜਦੋਂ ਇਹਨਾਂ ਨੂੰ ਪੁੱਛਿਆ ਜਾਂਦਾ ਆ ਸੰਥਨੰਮਾ ਨੂੰ ਕਿ ਤੁਹਾਨੂੰ ਕਿਸੇ ਹੋਰ 'ਤੇ ਸ਼ੱਕ ਹੋਏ, ਤਾਂ ਹੁਣ ਦੂਜੇ ਪਾਸੇ ਸੰਥਨੰਮਾ ਇਹ ਵੀ ਵੇਖਦੀ ਹੈ ਕਿ ਜਿਹੜਾ ਅਨੀਲ ਅੱਗੇ ਰੋਜ਼ ਆਉਂਦਾ ਸੀਗਾ ਉਹਨਾਂ ਦੇ ਘਰ, ਹੁਣ ਉਹ ਨਹੀਂ ਆ ਰਿਹਾ। ਹੁਣ ਸੰਥਨੰਮਾ ਉਹਦੇ ਬਾਰੇ ਵੀ ਦੱਸਦੀ ਹੈ। ਤਾਂ ਜਦੋਂ ਅੱਗੇ ਪੁਲਿਸ ਜਿਹੜੀ ਇਨਵੈਸਟੀਗੇਸ਼ਨ ਕਰਦੀ ਹੈ ਤੇ ਪਤਾ ਚੱਲਦਾ ਆ ਕਿ ਇਹ ਜਿਹੜਾ ਇਹਨਾਂ ਦੇ ਘਰ ਆਉਂਦਾ ਸੀਗਾ ਉਹਦਾ ਨਾਮ ਅਨੀਲ ਨਹੀਂ ਬਲਕਿ ਉਹਦਾ ਨਾਮ ਤਾਂ ਰਾਜੀਵ ਆ ਤੇ ਦੋਨੋਂ ਜਣੇ ਆ ਜਿਹੜੇ ਇਹ ਫੌਜੀ ਹੈ। ਹੁਣ ਜਦੋਂ ਸੰਥਨੰਮਾ ਇੰਨੀ ਗੱਲ ਸੁਣਦੀ ਹੈ ਤਾਂ ਉਹਨੂੰ ਬਹੁਤ ਵੱਡਾ ਝਟਕਾ ਲੱਗਦਾ ਆ ਤੇ ਇਸ ਤੋਂ ਬਾਅਦ ਪੁਲਿਸ ਹੈ ਜਿਹੜੀ ਆਪਣਾ ਪੂਰਾ ਜ਼ੋਰ ਲਾਉਂਦੀ ਹੈ, ਪਰ ਇਹ ਦੋਨੋਂ ਜਣੇ ਜਿਹੜੇ ਉਹ ਫਰਾਰ ਹੋ ਜਾਂਦੇ ਆ ਤੇ ਪੁਲਿਸ ਦੇ ਹੱਥ ਨਹੀਂ ਆਉਂਦੇ। ਹੁਣ ਇਸ ਤੋਂ ਬਾਅਦ ਹੈ ਜਿਹੜਾ ਇਹ ਕੇਸ ਆ ਹੌਲੀ ਹੌਲੀ ਠੰਡੇ ਬਸਤੇ 'ਚ ਪੈ ਜਾਂਦਾ ਆ ਅਤੇ ਇਸ ਤੋਂ ਬਾਅਦ ਇਸ ਕੇਸ ਦਾ ਦੁਬਾਰਾ ਕਦੀ ਵੀ ਕੋਈ ਜ਼ਿਕਰ ਨਹੀਂ ਹੁੰਦਾ। ਹੁਣ ਸਮਾਂ ਆਉਂਦਾ ਆ 2023 ਦਾ। ਹੁਣ ਜਿੱਥੇ ਇਹ ਕੇਸ ਸੀਗਾ, ਹੁਣ ਉੱਥੇ ਇੱਕ ਨਵੇਂ ਆਫਿਸਰ ਹੈ ਜਿਹੜੇ ਉਹ ਡਿਊਟੀ 'ਤੇ ਆਉਂਦੇ ਆ ਅਤੇ ਹੁਣ ਉਹ ਪੁਰਾਣੀਆਂ ਫਾਈਲਾਂ ਹੈ ਜਿਹੜੀਆਂ ਉਹ ਖੋਲ੍ਹ ਰਹੇ ਹੁੰਦੇ ਆ ਅਤੇ ਉਹਨਾਂ ਦੇ ਹੱਥ ਅਚਾਨਕ ਇੱਕ ਫੋਟੋ ਲੱਗਦੀ ਹੈ। ਫੋਟੋ ਲੱਗਦੀ ਅਤੇ ਪਤਾ ਚੱਲਦਾ ਹੈ ਕਿ ਇਹ ਕੇਸ ਕੀ ਸੀਗਾ, ਕਿਵੇਂ ਸੀਗਾ, ਸਭ ਕੁਝ। ਤਾਂ ਹੁਣ ਉਹ ਸੋਚਦਾ ਹੈ ਕਿ ਮੈਂ ਇਸ ਕੇਸ ਨੂੰ ਹੈ ਜਿਹੜਾ ਉਹ ਸੋਲਵ ਕਰਕੇ ਹੀ ਰਹਿਣਾ ਆ। ਹੁਣ ਇਸ ਤੋਂ ਬਾਅਦ ਉਹ AI ਦੀ ਮਦਦ ਦੇ ਨਾਲ ਜਿਹੜੀਆਂ ਦੋ ਫੋਟੋਆਂ ਸੀਗੀਆਂ, ਕਦੀ ਉਹਨਾਂ ਨੂੰ ਦਾੜ੍ਹੀ ਲਾਈ ਜਾਂਦੀ, ਕਦੀ ਮੁੱਛਾਂ ਲਾਈਆਂ ਜਾਂਦੀਆਂ, ਕਦੀ ਉਹਨਾਂ ਦੇ ਸਿਰ ਦੇ ਵਾਲ ਲੰਬੇ, ਕਦੀ ਛੋਟੇ, ਕਦੀ ਉਹਦਾ ਏਜਡ ਜਿਹੜਾ ਉਹ ਫਿਲਟਰ ਹੁੰਦੇ ਆ ਉਹ ਲਾ ਕੇ ਵੇਖੇ ਜਾਂਦੇ ਕਿ ਸ਼ਾਇਦ ਕਿਸੇ ਤੋਂ ਕੁਝ ਪਤਾ ਚੱਲ ਜੇ, ਕੁਝ ਸੁਰਾਗ ਮਿਲ ਜੇ, ਪਰ ਉਹਨਾਂ ਨੂੰ ਨਹੀਂ ਮਿਲਦਾ। ਹੁਣ ਉਹ ਕੀ ਕਰਦੇ ਆ, ਇਸ ਤੋਂ ਬਾਅਦ ਉਹਨਾਂ ਦਾ ਅਗਲਾ ਸਟੈਪ ਹੁੰਦਾ ਆ ਕਿ ਜਿੰਨੀਆਂ ਵੀ ਪੋਸਟਾਂ ਹੈ ਜਿਹੜੀਆਂ ਇੰਟਰਨੈਟ 'ਤੇ ਹੈ, ਉਹਨਾਂ ਫੋਟੋਆਂ ਦੇ ਜ਼ਰੀਏ ਵੇਖਿਆ ਜਾਏ AI ਦੀ ਹੈਲਪ ਦੇ ਨਾਲ ਕਿ ਕਿਸੇ ਦੇ ਨਾਲ ਇਹ ਕੋਈ ਫੋਟੋ ਮਿਲਦੀ ਹੋਏ। ਹੁਣ ਉਹ ਕੀ ਕਰਦੇ ਆ, ਹੁਣ ਜਿੰਨੀਆਂ ਵੀ ਫੋਟੋਜ਼ ਦੇ ਨਾਲ ਇਹਨਾਂ ਫੋਟੋਆਂ ਨੂੰ ਇਹ ਜਿਹੜਾ ਮਿਲਾਇਆ ਜਾਂਦਾ, ਤਾਂ ਹੁਣ ਕਿਸੇ ਦੇ ਨਾਲ ਇਹ ਫੋਟੋਆਂ ਮੈਚ ਹੁੰਦੀਆਂ 5%, ਕਿਸੇ ਨਾਲ 20%, ਕਿਸੇ ਦੇ ਨਾਲ 30%। ਹੁਣ ਇੱਕ ਪੋਸਟ ਹੁੰਦੀ ਹੈ ਜਿਹੜੀ ਕਿ ਫੇਸਬੁੱਕ 'ਤੇ ਪੋਸਟ ਹੋਈ ਹੁੰਦੀ ਹੈ, ਕਿਸੇ ਕੁੜੀ ਨੇ ਕੀਤੀ ਹੁੰਦੀ ਹੈ ਆਪਣੇ ਵਿਆਹ ਦੀ ਪੋਸਟ। ਤਾਂ ਹੁਣ ਉਹ ਪੋਸਟ ਦੇ ਵਿੱਚ ਇੱਕ ਸ਼ਖਸ ਹੁੰਦਾ ਆ ਜਿਹਦੇ ਨਾਲ ਇਹ ਜਿਹੜੀਆਂ ਫੋਟੋਆਂ ਸੀਗੀਆਂ ਪੁਰਾਣੀਆਂ, ਇਹਦੇ ਨਾਲ ਹੈ ਜਿਹੜੀ ਉਹਨਾਂ ਦੀ ਫੋਟੋ ਦੀ ਮੈਚਿੰਗ ਜਦੋਂ ਕੀਤੀ ਜਾਂਦੀ ਹੈ ਤਾਂ ਉਹ 90% ਤੱਕ ਮੈਚ ਹੋ ਜਾਂਦੀ ਹੈ। ਹੁਣ ਉਸ ਤੋਂ ਬਾਅਦ ਪਤਾ ਕੀਤਾ ਜਾਂਦਾ ਹੈ ਕਿ ਇਹ ਸ਼ਖਸ ਕਿੱਥੋਂ ਦਾ ਆ, ਕੌਣ ਆ, ਅਤੇ ਪਤਾ ਚੱਲਦਾ ਹੈ ਕਿ ਇਹ ਪੌਂਡੀਚੇਰੀ ਦਾ ਰਹਿਣ ਵਾਲਾ ਹੈ, ਇਹਦਾ ਨਾਮ ਆ ਪ੍ਰਵੀਨ ਕੁਮਾਰ। ਤਾਂ ਹੁਣ ਇਹ ਜਿਹੜੀ ਪੁਲਿਸ ਪੌਂਡੀਚੇਰੀ ਪਹੁੰਚਦੀ ਹੈ ਤਾਂ ਉੱਥੇ ਜਾ ਕੇ ਇਸ ਸ਼ਖਸ ਦੇ ਘਰ ਦੇ ਉੱਪਰ ਨਜ਼ਰ ਰੱਖੀ ਜਾਂਦੀ ਹੈ। ਨਜ਼ਰ ਰੱਖਣ ਤੋਂ ਬਾਅਦ ਇੱਕ ਦਿਨ ਪੁਲਿਸ ਦਾ ਹੀ ਇੱਕ ਸ਼ਖਸ ਜੋ ਕਿ ਸਾਦੀ ਸਿਵਲ ਵਰਦੀ ਦੇ ਵਿੱਚ ਹੁੰਦਾ ਆ, ਸਿਵਲ ਡਰੈਸ ਦੇ ਵਿੱਚ, ਹੁਣ ਉਹ ਕੀ ਕਰਦਾ ਆ, ਭੀੜ ਦੇ ਵਿੱਚ ਉਸ ਸ਼ਖਸ ਨੂੰ ਆਵਾਜ਼ ਲਾਉਂਦਾ ਆ, ਬੋਲਦਾ ਆ ਰਾਜੀਵ। ਤਾਂ ਹੁਣ ਜਿਵੇਂ ਉਹਦੇ ਕੰਨਾਂ 'ਤੇ ਆਵਾਜ਼ ਪਹੁੰਚਦੀ ਹੈ ਤਾਂ ਰਾਜੀਵ ਹੈ ਜਿਹੜਾ ਉਹ ਪਿੱਛੇ ਮੁੜ ਕੇ ਵੇਖਦਾ ਆ, ਜਦੋਂ ਕਿ ਇੰਨੀ ਭੀੜ ਦੇ ਵਿੱਚ ਕਿਸੇ ਨੇ ਵੀ ਪਿੱਛੇ ਮੁੜ ਕੇ ਨਾ ਵੇਖਿਆ। ਤਾਂ ਹੁਣ ਪੁਲਿਸ ਹੈ ਜਿਹੜੀ ਉਸ ਸ਼ਖਸ ਨੂੰ ਹੈ ਜਿਹੜਾ ਅਰੈਸਟ ਕਰ ਲੈਂਦੀ ਹੈ। ਤਾਂ ਪਤਾ ਚੱਲਦਾ ਆ ਕਿ ਇਹਨੇ ਹੁਣ ਆਪਣਾ ਨਾਮ ਹੈ ਜਿਹੜਾ ਰਾਜੀਵ ਤੋਂ ਬਦਲ ਕੇ ਪ੍ਰਵੀਨ ਰੱਖਿਆ ਹੋਇਆ ਸੀਗਾ ਪਿਛਲੇ 19 ਸਾਲਾਂ ਤੋਂ। ਮੈਨੂੰ ਮਾਫ ਕਰਿਓ, ਮੈਂ ਪਹਿਲਾਂ 20 ਸਾਲ ਬੋਲਿਆ ਆ, ਪਰ ਇਹ ਜਿਹੜਾ ਕੇਸ ਸੀਗਾ ਇਹ 19 ਸਾਲ ਬਾਅਦ ਹੈ ਜਿਹੜਾ ਉਹ ਸੋਲਵ ਹੋਇਆ ਸੀਗਾ। ਤਾਂ ਹੁਣ ਇਸ ਤੋਂ ਬਾਅਦ ਜਦੋਂ ਇਹ ਅਰੈਸਟ ਹੋ ਜਾਂਦਾ ਆ ਤਾਂ ਫਿਰ ਡੈਵਿਲ ਕੁਮਾਰ ਤੱਕ ਵੀ ਪੁਲਿਸ ਹੈ ਜਿਹੜੀ ਆਪਣੀ ਪਹੁੰਚ ਕਰਦੀ ਹੈ, ਤਾਂ ਉਹ ਵੀ ਉਸ ਤੋਂ ਅਗਲੇ ਦਿਨ ਹੈ ਜਿਹੜਾ ਉਹਨੂੰ ਵੀ ਅਰੈਸਟ ਕਰ ਲਿਆ ਜਾਂਦਾ ਆ। ਉਹਨੇ ਆਪਣਾ ਨਾਮ ਹੈ ਜਿਹੜਾ ਡੈਵਿਲ ਤੋਂ ਬਦਲ ਕੇ ਵਿਸ਼ਨੂੰ ਰੱਖਿਆ ਹੋਇਆ ਸੀਗਾ। ਹੁਣ ਇਹਨਾਂ ਦੋਨਾਂ ਨੇ ਹੈ ਜਿਹੜਾ ਉਹ ਵਿਆਹ ਵੀ ਕਰਵਾ ਲਿਆ ਸੀਗਾ ਤੇ ਇਹਨਾਂ ਦੇ ਬੱਚੇ ਵੀ ਸੀਗੇ। ਤਾਂ ਹੁਣ ਇਸ ਤੋਂ ਬਾਅਦ ਪੁਲਿਸ ਇਹਨਾਂ ਨੂੰ ਅਰੈਸਟ ਕਰਦੀ ਹੈ।
ਉਹ ਇੱਥੇ ਉਹ ਕਹਾਣੀ ਸੱਚ ਹੁੰਦੀ ਨਜ਼ਰ ਆਉਂਦੀ ਹੈ ਕਿ ਰੱਬ ਦੇ ਘਰ ਦੇਰ ਆ, ਅੰਧੇਰ ਨਹੀਂ। ਕਿਵੇਂ 19 ਸਾਲ ਬਾਅਦ ਇਹ ਜਿਹੜੇ ਦੋ ਮੁਜਰਮ ਸੀਗੇ, ਇਹਨਾਂ ਨੂੰ ਪੁਲਿਸ ਨੇ ਅਰੈਸਟ ਕਰ ਲਿਆ ਤੇ ਇਹਨਾਂ ਦੇ ਕੀਤੇ ਦੀ ਸਜ਼ਾ ਵੀ ਇਹਨਾਂ ਨੂੰ ਪੁਲਿਸ ਹੈ ਜਿਹੜੀ ਉਹ ਜ਼ਰੂਰ ਦਿਵਾਵੇਗੀ। ਇਹ ਕੇਸ ਸੀਗਾ ਜਿਹੜਾ ਸੋਲਵ ਹੋਇਆ ਸੀਗਾ 2024 ਦੇ ਦਸੰਬਰ ਮਹੀਨੇ 'ਚ। ਤਾਂ ਹੁਣ ਇੰਨੇ ਸਾਲ ਲੱਗ ਗਏ ਪੁਲਿਸ ਨੂੰ ਇਹਨਾਂ ਕਾਤਲਾਂ ਤੱਕ ਹੈ ਜਿਹੜਾ ਉਹ ਪਹੁੰਚ ਕਰਨ ਦੇ ਲਈ। ਪਰ ਸਾਨੂੰ ਅਫਸੋਸ ਹੈ ਜਿਹੜੀਆਂ ਉਹ ਤਿੰਨ ਜਾਨਾਂ ਗਈਆਂ, ਜਿਨ੍ਹਾਂ ਦੀ ਇਹਨਾਂ ਦੇ ਵਿੱਚ ਕੋਈ ਗਲਤੀ ਨਹੀਂ ਸੀ। ਇਸ ਲੜਕੇ ਨੇ ਆਪਣੇ ਸਵਾਰਥ ਦੀ ਪੂਰਤੀ ਦੇ ਲਈ ਉਹਨਾਂ ਮਾਸੂਮਾਂ ਦੀਆਂ ਜਿੰਦਾਂ ਲੈ ਲਈਆਂ। ਉਹਨੇ ਇਹ ਵੀ ਨਹੀਂ ਸੋਚਿਆ ਕਿ ਉਹ ਬੱਚੇ ਉਹਦੇ ਹੀ ਹੈ। ਮਹਿਜ਼ 17 ਦਿਨਾਂ ਦੇ ਬੱਚਿਆਂ ਨੂੰ ਮਾਰਨ ਲੱਗਿਆਂ ਇਹਨਾਂ ਲੋਕਾਂ ਦੇ ਹੱਥ ਕਿਉਂ ਨਾ ਕੰਬੇ ਹੋਣਗੇ। ਤਾਂ ਇਹ ਸੀਗੀ ਅੱਜ ਦੀ ਕਹਾਣੀ। ਤੁਹਾਨੂੰ ਕਹਾਣੀ ਕਿਵੇਂ ਦੀ ਲੱਗੀ, ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਰੱਖਿਓ। ਮਿਲਦੇ ਹਾਂ ਕੱਲ੍ਹ ਇੱਕ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਧੰਨਵਾਦ।